ਜੀ ਮਤਾਂ ਨਾਲ ਇਹ ਨਾ 45 ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹਰਦੀ ਅੱਜ ਰੱਬ ਨੇ ਮੀਂਹ ਪਾ ਬਹੁਤ ਜਾਈ ਰਾਹਤ ਮਿਲ ਗਈ ਏਸਿਆਂ ਨੂੰ ਵੀ ਗਰਮੀ ਲੱਗਣ ਵਾਲੀ ਹੋਈ ਪਈ ਸੀ ਇਸ ਕਰਕੇ ਨਾ ਹੀ ਮੈਂ ਮੈਨੂੰ ਬਹੁਤ ਧੰਨਵਾਦ ਰੱਬ ਦਾ ਕੁਦਰਤ ਦਾ ਕਰਨਾ ਚਾਹਨਾਗਾ ਕਿ ਮੀਂਹ ਪਾ ਤਾ ਨੇ ਬਹੁਤ ਵਧੀਆ ਹੋ ਗਿਆ ਜੀ ਬੂੰਦ ਬੂੰਦ ਨੂੰ ਤਰਸਰੇ ਦੇ ਸਬਿਲਾਂ ਲਾਰੇ ਤੇ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ بارش ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ ਅਜਿਹਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਿਆ ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਕਿ ਮੈਂ ਤੁਹਾਨੂੰ ਬਹੁਤ ਬਹੁਤ ਅਨਮਾਇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆ ਮਹੀਨਾ ਦਾ ਵਰਕਸ਼ਪ ਆ ਗਈ ਰੱਖੀ ਦੋ ਪਿੰਦਰ ਮੀ ਪਾਇਆ ਕਰੇ ਰੱਬ ਜੀ ਉਹ ਕਹਿੰਦੇ ਸੀ ਕਿ ਦਰਖਤ ਲਾਉਣੇ ਨੇ ਜੇ ਨਹੀਂ ਲਾਗਦੇ ਨਹੀਂ ਕਿਚਨ ਦਾ ਇਹ ਦਰਖਤ ਵੀ ਲਾਉਣੇ ਜੈਨੇ ਉਹ ਵੀ ਕਰਨਾ ਜੀ ਮੈਂ ਕਹਿਣਾ ਚਾਹੁੰਦਾ ਵੀ ਮੀ ਵੀ ਜ਼ਰੂਰੀ ਹੈ ਤਾਂ ਹੀ ਦਰਖਤ ਹੋਣਗੇ ਨਹੀਂ ਜੇ ਦਰਖਤ ਤਾਂ ਪਾ ਲਏ ਤਾਂ ਮਸਤ ਕੇ ਫਿਰ ਫਾਇਦਾ ਕੀ ਜੀ ਪਤਾ ਨਹੀਂ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਹਾਂਜੀ ਬਹੁਤ ਜਿਆਦਾ ਔਖਾ ਹੁੰਦਾ ਜੀ ਕੱਲ ਮੈਂ ਕੰਮ ਕਰਿਆ ਬਹੁਤ ਜਿਆਦਾ ਗਰਮੀ ਸੀ ਸਾਮ ਨੂੰ ਵੀ ਨਾਲੇ ਠੰਡਾ ਮੌਸਮ ਦੀ ਫਿਰ ਵੀ ਗਰਮੀ ਬਹੁਤ ਹੀ 4-5 ਵਜੇ ਅੱਜ ਅੱਜ ਰਾਤ ਅੱਜ ਬਹੁਤ ਜ਼ਿਆਦਾ ਰਾਹਤ ਮਿਲ ਗਈ